ਦੋਗਲਾਪਣ ਕੀ ਹੁੰਦਾ? ਦੋਗਲਾਪਣ ਤੁਹਾਨੂੰ ਦੱਸਦੇ ਆ ਪੰਜਾਬੋ ਕੀ ਹੁੰਦਾ ਦੋਗਲਾਪਣ। ਜਮਾ ਨਾ ਤੁਹਾਨੂੰ ਅਹ, ਪ੍ਰਤੱਖ ਕਰਾਂਗੇ ਵੀ ਦੋਗਲਾਪਣ ਕੀ ਹੁੰਦਾ, ਕਿਵੇਂ ਲੋਕ ਦੋਗਲਾਪਣ ਕਰਦੇ ਆ ਹਨਾ। ਐਂ ਇੱਕ ਦਿਨ ਦੇ ਫਰਕ ਪੈਂਦਾ ਗਾ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕੱਲ ਪੰਜਾਬੀ ਗਾਇਕ ਰਾਜਵੀਰ ਜਵੰਦੇ ਦਾ ਸੰਸਕਾਰ ਹੋਇਆ ਤੇ ਉਸ ਤੋਂ ਥੋੜਾ ਟਾਈਮ ਬਾਅਦ ਹੀ ਆਪਣੇ ਪੰਜਾਬੀ ਬਾਡੀ ਬਿਲਡਰ ਵਰਿੰਦਰ ਘੁੰਮਣ ਦੀ ਮੌਤ ਹੋ ਜਾਂਦੀ ਹੈ ਹਸਪਤਾਲ ਦੇ ਵਿੱਚ ਹਨਾ। ਤੇ ਉਹ ਉਹ ਡਾਕਟਰ ਤਾਂ ਕਹਿੰਦੇ ਆ ਬਈ ਹਾਰਟ ਅਟੈਕ ਨਾਲ ਮੌਤ ਹੋਈ ਹੈ, ਤੇ ਪਰ ਪਰਿਵਾਰ ਦਾ ਮੰਨਣਾ ਹੈ ਕਿ ਹਾਰਟ ਅਟੈਕ ਨਾਲ ਮੌਤ ਨਹੀਂ ਹੋਈ, ਸਾਨੂੰ ਸੀਸੀਟੀਵੀ ਫੁਟੇਜ ਆਪਰੇਸ਼ਨ ਦੀ ਦਿੱਤੀ ਜਾਵੇ ਵੀ ਕੋਈ ਹੋਰ ਗੜਬੜ ਆ। ਕਿਉਂਕਿ ਉਸ ਤੋਂ ਪਹਿਲਾਂ ਵਰਿੰਦਰ ਘੁੰਮਣ ਨੇ ਐਮ ਆਰ ਆਈ ਕਰਾਈਆਂ ਸੀ ਤੇ ਜਿਹੜਾ ਉਹਨਾਂ ਦਾ ਡਾਕਟਰ ਆ ਆਪਦਾ, ਉਹ ਵੀ ਕਹਿੰਦਾ ਵੀ ਪਰਸਨਲ ਡਾਕਟਰ, ਉਹਨਾਂ ਨੇ ਵੀ ਕਿਹਾ ਵੀ ਕੋਈ ਐਡੀ ਗੱਲ ਨਹੀਂ ਸੀਗੀ ਹਾਰਟ ਅਟੈਕ ਵਾਲੀ, ਵੀ ਗਿਆ ਤਾਂ ਸਰਜਰੀ ਕਰਾਉਣ ਸੀ ਨਾਰਮਲ ਮਸਲ ਦੀ। ਚਲੋ ਆਪਾਂ ਹੁਣ ਗੱਲਬਾਤ ਕਰਦੇ ਹਾਂ ਦੋਗਲਾਪਣ ਲੋਕ ਕਿਵੇਂ ਦਿਖਾਉਂਦੇ ਆ ਨਾ। ਤੁਹਾਨੂੰ ਪਤਾ ਹੋਣਾ ਵੀ ਵਰਿੰਦਰ ਘੁੰਮਣ ਦੇ ਨਾਲ ਆਪਣੇ ਜਿਹੜੇ ਪੰਜਾਬੀ ਲੋਕ ਆ ਨਾ, ਉਹ ਉਹਨਾਂ ਦੀ ਇੱਕ ਕੰਟਰੋਵਰਸੀ ਚੱਲੀ ਜਾਂਦੀ ਸੀ। ਕੋਈ ਵੀ ਪੋਸਟ ਜਾਂ ਵੀਡੀਓ ਵਰਿੰਦਰ ਘੁੰਮਣ ਪਾਉਂਦਾ ਸੀ, ਲੋਕ ਇੰਨੀਆਂ ਗਾਲਾਂ ਵਾਹੁੰਦੇ ਸੀ ਉਹਨੂੰ, ਇੰਨਾ ਕੁ ਤੰਗ ਪਰੇਸ਼ਾਨ ਕਰਦੇ ਸੀ ਕਿ ਉਹਨੇ ਨਾ ਕਮੈਂਟ ਬੰਦ ਕਰ ਰੱਖੇ ਸੀਗੇ ਦੋ ਮਹੀਨਿਆਂ ਤੋਂ ਬਾਅਦ। ਤੁਸੀਂ ਪਹਿਲਾਂ ਤਾਂ ਵੀਡੀਓ ਦੇਖ ਲਓ, ਨਾਲ ਨਾਲ ਤੁਹਾਨੂੰ ਸਾਰੀ ਵੀਡੀਓ ਚੱਲੀ ਜਾਂਦੀ ਹੈ, ਤੁਸੀਂ ਵੇਖ ਲਓ ਵਰਿੰਦਰ ਘੁੰਮਣ ਦੀ ਹੈ ਇਹ, ਤੇ ਉਹਦੇ ਕਮੈਂਟ ਬੰਦ ਕੀਤੇ ਹੋਏ ਆ, ਦੋ ਮਹੀਨੇ ਹੋ ਗਏ ਯਾਰ। ਉਹਨੂੰ ਤੁਸੀਂ ਬੋਲਣ ਤੱਕ ਨਹੀਂ ਦਿੰਦੇ ਸੀਗੇ ਵਿਚਾਰੇ ਨੂੰ ਹਨਾ। ਚਲੋ ਗਲਤੀਆਂ ਹੋ ਜਾਂਦੀਆਂ ਹਨਾ, ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ ਵੀ ਰੱਬ ਤਾਂ ਹੈ ਨਹੀਂ, ਗਲਤੀ ਹਰੇਕ ਤੋਂ ਹੋ ਜਾਂਦੀ ਹੈ, ਉਹ ਤੋਂ ਗਲਤੀ ਹੋ ਗਈ ਤੇ ਉਹਨੇ ਕਈ ਸਟੋਰੀਆਂ ਸਟਾਰੀਆਂ ਪਾ ਕੇ ਕਿਹਾ ਵੀ ਆ ਵੀ ਚਲੋ ਗਲਤੀ ਹੋ ਗਈ ਹੈ ਨਾ, ਮਾਫੀ ਮੰਗ ਲਈ ਹੋਊਗੀ ਯਾਰ। ਪਰ ਇੰਨੇ ਕਿ ਆਪਣੇ ਲੋਕ ਹੈ ਨਾ ਬੇਸ਼ਰਮ ਹੋ ਗਏ ਕਿ ਉਹਨੂੰ ਪੋਸਟ ਪਾਉਣ ਤੱਕ ਨਹੀਂ ਦਿੰਦੇ ਸੀਗੇ ਬੰਦੇ ਨੂੰ ਯਾਰ। ਕੀ ਬੰਦੇ ਤੁਸੀਂ ਤੁਹਾਡੀ ਕੀ ਬੰਦਾ ਸੋਚਦਾ ਹੋਊਗਾ ਵਿਚਾਰਾ ਨਾ, ਕਿੱਡਾ ਮੈਂਟਲੀ ਉਹਨੂੰ ਆਪਾਂ ਟੌਰਚਰ ਕੀਤਾ ਵਿਚਾਰੇ ਨੂੰ ਯਾਰ ਹਨਾ। ਇੱਕ ਪੋਸਟ ਤੱਕ ਉਹਨੂੰ ਪਾਉਣ ਨਹੀਂ ਦਿੰਦੇ ਸੀ। ਚਲੋ ਬਈ ਆ ਗਈ ਵਰਿੰਦਰ ਘੁੰਮਣ ਦੀ ਪੋਸਟ, ਚਲੋ ਉੱਥੇ ਗਾਲ ਵਾਹ ਦੇਣੀ, ਮਾਂ ਭੈਣ ਇੱਕ ਕਰ ਦੇਣੀ ਹਨਾ। ਕੀ ਯਾਰ ਸੈਂਸ ਬਣਦੀ ਹੈ ਵਿਚਾਰੇ ਨੂੰ? ਤੁਸੀਂ ਹੁਣ ਤੱਕ ਤਾਂ ਉਹਨੂੰ ਗਾਲਾਂ ਕੱਢੀ ਜਾਂਦੇ ਸੀਗੇ ਤੇ ਇੱਕੇ ਦਮ ਤੁਸੀਂ ਵੇਖ ਲਓ ਜਦੋਂ ਵਿਚਾਰੇ ਦੀ ਮੌਤ ਹੋ ਗਈ ਹੈ ਨਾ, ਉਧਰ ਆਪਾਂ ਦੂਸਰੇ ਪਾਸੇ ਹੋ ਗਏ ਵੀ ਬਹੁਤ ਮਾੜਾ ਕੀਤਾ ਰੱਬ ਨੇ, ਬਹੁਤ ਭਰਾ ਸੀ ਆਪਣਾ ਹਨਾ, ਤੇ ਬਹੁਤ ਚੰਗਾ ਬਾਡੀ ਬਿਲਡਰ ਸੀ ਆਪਣਾ ਵੀਰਾ ਸੀ ਯਾਰ, ਬਹੁਤ ਮਾੜੀ ਕੀਤੀ ਹੈ ਰੱਬ ਨੇ। ਆਪਾਂ ਖੁਦ ਕਹਿੰਦੇ ਮੰਨਦੇ ਆ ਵੀ ਰੱਬਾ ਤੂੰ ਬਹੁਤ ਧੱਕਾ ਕਰੀ ਜਾਂਦਾ ਪੰਜਾਬ ਦੇ ਨਾਲ। ਪਹਿਲਾਂ ਬਾਈ ਰਾਜਵੀਰ ਜਵੰਦਾ, ਉਦੋਂ ਪਹਿਲਾਂ ਜਸਵਿੰਦਰ ਭੱਲਾ ਹਨਾ, ਤੇ ਆਹ ਦਸ ਪੰਦਰਾਂ ਦਿਨਾਂ ਦੇ ਵਿੱਚ ਬਾਈ ਜੀ ਸਾਡੇ ਤਿੰਨ ਹੀਰੇ ਹੁਣ ਬਾਈ ਵਰਿੰਦਰ ਘੁੰਮਣ ਰੱਬ ਨੇ ਖੋਲੇ, ਬਹੁਤ ਮਾੜੀ ਹੋਈ ਹੈ। ਤੇ ਉਧਰੋਂ ਆਪਾਂ ਮੀਡੀਆ ਦੀ ਗੱਲ ਕੀਤੀ ਹੈ ਵੀ ਮੀਡੀਆ ਨੇ ਕਿੰਨੀਆਂ ਗਿਰਜਾਂ ਬਣ ਕੇ ਹਨਾ ਹੁਣ ਵਰਿੰਦਰ ਘੁੰਮਣ ਵੀਰੇ ਦੇ ਦਾਲੇ ਹੋ ਜਾਣਗੀਆਂ ਰਾਜਵੀਰ ਜਵੰਦੇ ਤੋਂ ਬਾਅਦ। ਮੀਡੀਆ ਵਾਲੇ ਦੀਆਂ ਤੀਆਂ ਲੱਗੀਆਂ ਪਈਆਂ ਤੇ ਜਿਹੜੇ ਲੋਕ ਦੋਗਲਾਪਣ ਕਰਦੇ ਆਪਾਂ ਉਹਦੀ ਗੱਲ ਕਰਦੇ ਸੀਗੇ ਵੀ ਲੋਕਾਂ ਨੇ ਹੱਦ ਹੀ ਕਰਤੀ ਯਾਰ। ਤੁਸੀਂ ਵੇਖ ਲਈ ਨਾ ਪੋਸਟ, ਹੁਣ ਦੂਜੇ ਪਾਸੇ ਪੋਸਟਾਂ ਚੱਲ ਪਈਆਂ ਆਰ ਆਈ ਪੀ ਵਾਲੀਆਂ, ਰੱਬ ਚਰਨਾਂ 'ਚ ਨਿਵਾਸ ਬਖਸ਼, ਸਾਡਾ ਭਰਾ ਸੀ, ਵੀਰਾ ਸੀ। ਯਾਰ ਸ਼ਰਮ ਮੰਨੋ ਤੁਸੀਂ, ਭਰਾ ਵੀਰਾ ਸੀਗਾ, ਹੱਕ ਬਣਦਾ ਤੁਹਾਡਾ ਆਹ ਪੋਸਟਾਂ ਪਾਉਣ ਦਾ। ਚੱਲ ਰੱਬ ਨੇ ਮਾੜੀ ਕਰਤੀ ਹੈ ਨਾ, ਪਰਿਵਾਰ ਵਿਚਾਰੇ ਦਾ ਹਨਾ, ਪਹਿਲਾਂ ਉਹਦਾ ਭਰਾ ਚਲਿਆ ਗਿਆ ਸੀਗਾ, ਹੁਣ ਵਿਚਾਰਾ ਇਹ ਚਲਿਆ ਗਿਆ ਨਾ, ਲੋਕ ਦੁੱਖ ਹਨਾ ਪ੍ਰਗਟਾਉਂਦੇ ਆ, ਬਹੁਤ ਮਾੜੀ ਕੀਤੀ ਰੱਬ ਨੇ। ਪਰ ਤੁਸੀਂ ਪਹਿਲਾਂ ਕੀ ਕਰ ਰਹੇ ਸੀ ਬਾਈ ਨਾਲ?
ਇੱਕ ਦਿਨ ਦਾ ਹੀ ਫਰਕ ਆ। ਕੱਲ ਪੋਸਟ ਪਾਈ ਆ ਬਾਈ ਨੇ ਰਾਜਵੀਰ ਜਵੰਦੇ ਵਾਲੀ, ਉਹਦੇ ਤੇ ਵੀ ਕਮੈਂਟ ਆਫ ਸੀਗੇ। ਯਾਰ ਤੁਸੀਂ ਦੁੱਖ ਵਾਲੀ ਪੋਸਟ ਵੀ ਨਹੀਂ ਉਹਨੂੰ ਪਾਉਂਦੇ ਸੀ, ਉਹਦੇ ਤੇ ਵੀ ਗਾਲ ਵਰਾਉਂਦੇ ਸੀਗੇ। ਰਾਜਵੀਰ ਜਵੰਦੇ ਵਾਲੀ ਪੋਸਟ ਵਿੱਚ ਪਾਈ ਆ, ਉਹਦੇ ਤੇ ਵੀ ਕਮੈਂਟ ਆਫ ਸੀ, ਉਹਦੇ ਸਾਰੇ ਕਮੈਂਟ ਵਿਚਾਰੇ ਦੇ ਆਫ ਆ, ਕਿਉਂਕਿ ਆਪਾਂ ਬੋਲਣ ਹੀ ਨਹੀਂ ਦਿੰਦੇ ਯਾਰ। ਕੀ ਐਡਾ ਕਿੱਡਾ ਕੁ ਗੁਨਾਹ ਕਰਤਾ ਸੀ ਉਹਨੇ ਜਿਹੜਾ ਆਪਾਂ ਉਹਦੇ ਮਗਰ ਆਏ ਪਏ ਸੀਗੇ? ਸੋ ਪਲੀਜ਼ ਯਾਰ ਰਿਕਵੈਸਟ ਆ, ਐਵੇਂ ਨਾ ਕਰਿਆ ਕਰੋ ਕਿਸੇ ਨਾਲ ਯਾਰ। ਬਾਅਦ ਵਿੱਚ ਆਪਾਂ ਪਛਤਾਉਣੇ ਆ ਬਈ ਬੰਦਾ ਬਹੁਤ ਚੰਗਾ ਸੀ। ਕਿਉਂ ਬੰਦੇ ਨੂੰ ਯਾਰ ਆਪਣੇ ਆਪ ਨੂੰ ਸਾਬਤ ਕਰਨ ਵਾਸਤੇ ਫਿਰ ਇਹਦਾ ਮਤਲਬ ਤਾਂ ਉਹੀ ਹੋ ਗਿਆ, ਮਰਨਾ ਹੀ ਪੈਂਦਾ। ਜਿਵੇਂ ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਤੇ ਆਪਾਂ ਉਹਦੇ ਨਾਲ ਵੀ ਐਂ ਕੀਤੀ ਸੀਗੀ ਨਾ, ਮੂਸੇ ਵਾਲੇ ਨਾਲ ਐਂ ਕੀਤੀ ਹੈ ਨਾ, ਤੇ ਹੁਣ ਇਹਦੇ ਨਾਲ ਵੀ ਬਾਈ ਵਰਿੰਦਰ ਘੁੰਮਣ ਦੀ ਉਦਾਹਰਨ ਤੁਹਾਡੇ ਸਾਹਮਣੇ ਆ ਵੀ ਇੱਕ ਦਿਨ ਪਹਿਲਾਂ ਤਾਂ ਆਪਾਂ ਉਹਨੂੰ ਗਾਲ ਭਰਾਈ ਜਾਂਦੇ ਸੀਗੇ ਤੇ ਅਗਲੇ ਦਿਨ ਹੀ ਆਪਾਂ ਉਹਦੇ ਹੱਕ 'ਚ ਹੋ ਗਏ ਨਾ। ਫਿਰ ਇਹਦਾ ਮਤਲਬ ਤਾਂ ਇਹੀ ਆ ਵੀ ਬੰਦਾ ਚੰਗਾ ਸੀਗਾ, ਇਹ ਸਾਬਤ ਕਰਨ ਵਾਸਤੇ ਬੰਦੇ ਨੂੰ ਮਰਨਾ ਪੈਂਦਾ, ਕਿਉਂਕਿ ਬਾਈ ਨੂੰ ਤਾਂ ਆਪਾਂ ਬੋਲਣ ਹੀ ਨਹੀਂ ਦਿੰਦੇ ਸੀਗੇ, ਉਹਦੀਆਂ ਕਮੈਂਟਾਂ ਵਿੱਚ ਆਪਾਂ ਗਾਲ ਭਰਾਉਂਦੇ ਸੀਗੇ। ਸੋ ਪੰਜਾਬੀਓ ਪਲੀਜ਼ ਐਵੇਂ ਨਾ ਕਰੋ, ਕਿਉਂਕਿ ਬਾਈ ਨੇ ਸਲਮਾਨ ਖਾਨ, ਸ਼ਾਹਰੁਖ ਖਾਨ ਵਰਗਿਆਂ ਨਾਲ, ਵੱਡੇ ਬਾਲੀਵੁੱਡ ਦੇ ਸਟਾਰਾਂ ਨਾਲ ਕੰਮ ਕੀਤਾ। ਯਾਰ ਬੰਦੇ ਦੀ ਕੀ ਇਮੇਜ ਬਣਦੀ ਹੋਊਗੀ ਉੱਥੇ? ਕੋਈ ਨਾ ਕੋਈ ਸਵਾਲ ਤਾਂ ਬਾਈ ਨੂੰ ਕਰਦਾ ਹੀ ਹੋਊਗਾ ਵੀ ਤੂੰ ਕਮੈਂਟ ਕਾਹਤੋਂ ਆਫ ਕੀਤੇ ਆ, ਤੇ ਕੀ ਜਵਾਬ ਦਿੰਦਾ ਹੋਊਗਾ ਵੀ ਸਾਡਾ ਪੰਜਾਬ ਨਹੀਂ ਮੈਨੂੰ ਜਿਉਣ ਦਿੰਦਾ, ਸਾਡੇ ਪੰਜਾਬੀ ਨਹੀਂ ਮੈਨੂੰ ਜਿਉਣ ਦਿੰਦੇ, ਉਹਨਾਂ ਨੇ ਕਮੈਂਟ ਬੰਦ ਕਰਵਾਏ ਆ। ਇਹੀ ਫਿਰ ਓਬਵੀਅਸ ਜੀ ਗੱਲ ਇਹੀ ਦੱਸਦਾ ਹੋਊਗਾ। ਸੋ ਪਲੀਜ਼ ਰਿਕੁਐਸਟ ਹੈ, ਐਵੇਂ ਨਾ ਕਰਿਆ ਕਰੋ। ਜੇ ਬੰਦੇ ਤੋਂ ਗਲਤੀ ਹੁੰਦੀ ਹੈ ਤਾਂ ਉਹਨੇ ਮਾਫੀ ਵੀ ਮੰਗ ਲਈ ਸੀ, ਤੇ ਐਵੇਂ ਤੁਸੀਂ ਨਾ ਕਰਿਆ ਕਰੋ, ਰਿਕੁਐਸਟ ਹੈ। ਧੰਨਵਾਦ ਜੀ।